ਦੀਵੇ ਲੱਖਾਂ ਪੈ ਜਗਣ ਜਹਾਨ ਉੱਤੇ, ਦੀਵੇ ਖੂਨ ਦੇ ਪਰ ਜਗਾਏ ਕੋਈ ਕੋਈ। ਖੁਸ਼ੀਆਂ ਲੱਖ ਭਾਵੇਂ ਸੰਸਾਰ ਅੰਦਰ, ਪੁੱਤ ਮਰਵਾ ਕੇ ਖੁਸ਼ੀ ਮਨਾਏ ਕੋਈ ਕੋਈ। ਪੁੱਤ ਮਰਵਾ ਕੇ ਖੁਸ਼ੀ ਮਨਾਏ ਕੋਈ ਕੋਈ। ਲਾੜੀ ਮੌਤ ਨਾਲ ਲੈਣੀਆਂ ਨੇ ਲਾਵਾਂ, ਲਾੜੀ ਮੌਤ ਨਾਲ ਲੈਣੀਆਂ ਨੇ ਲਾਵਾਂ, ਕਿ ਮੁਗਲਾਂ ਸੁਨੇਹਾ ਘੱਲਿਆ। ਦੇਵੋ ਦੇਵੋ ਵਧਾਈਆਂ ਹਿੰਦ ਵਾਸੀਓ, ਦੇਵੋ ਦੇਵੋ ਵਧਾਈਆਂ ਹਿੰਦ ਵਾਸੀਓ, ਮੈਂ ਪੁੱਤਰ ਵਿਆਹੁਣ ਚੱਲਿਆ, ਮੈਂ ਪੁੱਤਰ ਵਿਆਹੁਣ ਚੱਲਿਆ। ਲਾੜੀ ਮੌਤ ਨਾਲ ਲੈਣੀਆਂ ਨੇ ਲਾਵਾਂ, ਲਾੜੀ ਮੌਤ ਨਾਲ ਲੈਣੀਆਂ ਨੇ ਲਾਵਾਂ, ਕਿ ਮੁਗਲਾਂ ਸੁਨੇਹਾ ਘੱਲਿਆ। ਦੇਵੋ ਦੇਵੋ ਵਧਾਈਆਂ ਹਿੰਦ ਵਾਸੀਓ, ਦੇਵੋ ਦੇਵੋ ਵਧਾਈਆਂ ਹਿੰਦ ਵਾਸੀਓ, ਮੈਂ ਪੁੱਤਰ ਵਿਆਹੁਣ ਚੱਲਿਆ, ਮੈਂ ਪੁੱਤਰ ਵਿਆਹੁਣ ਚੱਲਿਆ। ਉੱਠੋ ਉੱਠੋ ਮੇਰੇ ਲਾਲੋ, ਖੂਨ ਨਾਲ ਮੈਂ ਨੁਆਵਾਂ, ਸੋਹਣੇ ਮੌਤ ਵਾਲੇ ਹਾਰ ਤੁਹਾਡੇ ਗਲਾਂ ਵਿੱਚ ਪਾਵਾਂ। ਸੋਹਣੇ ਮੌਤ ਵਾਲੇ ਹਾਰ ਤੁਹਾਡੇ ਗਲਾਂ ਵਿੱਚ ਪਾਵਾਂ। ਨੂਰ ਅਣਖਾਂ ਦਾ ਚਿਹਰੇ ਤੇ ਖਿੜੇ, ਨੂਰ ਅਣਖਾਂ ਦਾ ਚਿਹਰੇ ਤੇ ਖਿੜੇ, ਤੇ ਕੌਮ ਦਾ ਗਰੂਰ ਬੱਲਿਆ। ਦੇਵੋ ਦੇਵੋ ਵਧਾਈਆਂ ਹਿੰਦ ਵਾਸੀਓ, ਦੇਵੋ ਦੇਵੋ ਵਧਾਈਆਂ ਹਿੰਦ ਵਾਸੀਓ, ਮੈਂ ਪੁੱਤਰ ਵਿਆਹੁਣ ਚੱਲਿਆ, ਮੈਂ ਪੁੱਤਰ ਵਿਆਹੁਣ ਚੱਲਿਆ।
ਆਲੇ ਟੁੱਕ ਗਈ ਬਰਾਤ ਚਮਕਾਰ ਦੀ ਗੜੀ, ਵੇਖੋ ਹੋ ਰਿਹਾ ਟੁਕਾਬ ਲੱਗੀ ਤੀਰਾਂ ਦੀ ਝੜੀ। ਵੇਖੋ ਹੋ ਰਿਹਾ ਟੁਕਾਬ ਲੱਗੀ ਤੀਰਾਂ ਦੀ ਝੜੀ। ਮੇਰਾ ਧਰਤੀ ਤੇ ਪੱਬ ਨਾ ਟਿਕੇ, ਮੇਰਾ ਧਰਤੀ ਤੇ ਪੱਬ ਨਾ ਟਿਕੇ, ਬਰਾਤੀਆਂ ਨੇ ਵੇੜਾ ਮੱਲਿਆ। ਦੇਵੋ ਦੇਵੋ ਵਧਾਈਆਂ ਹਿੰਦ ਵਾਸੀਓ, ਦੇਵੋ ਦੇਵੋ ਵਧਾਈਆਂ ਹਿੰਦ ਵਾਸੀਓ, ਮੈਂ ਪੁੱਤਰ ਵਿਆਹੁਣ ਚੱਲਿਆ, ਮੈਂ ਪੁੱਤਰ ਵਿਆਹੁਣ ਚੱਲਿਆ। ਵੱਜੇ ਤੂਤੀਆਂ ਨਗਾਰੇ, ਮੇਰੇ ਜੀਤ ਤੇ ਜੁਝਾਰੇ, ਵੇਖੋ ਲੈ ਰਹੇ ਨੇ ਲਾਵਾਂ, ਪਿਆ ਵੇਖਾਂ ਮੈਂ ਦੀਦਾਰੇ। ਵੇਖੋ ਲੈ ਰਹੇ ਨੇ ਲਾਵਾਂ, ਪਿਆ ਵੇਖਾਂ ਮੈਂ ਦੀਦਾਰੇ। ਮੇਰੇ ਦੋਵੇਂ ਯੂਸਫਾਂ ਦੇ ਅੱਜ ਰੂਪ ਦਾ, ਮੇਰੇ ਦੋਵੇਂ ਯੂਸਫਾਂ ਦੇ ਅੱਜ ਰੂਪ ਦਾ, ਜਾਵੇ ਨਾ ਅੱਜ ਤਾਬ ਚੱਲਿਆ। ਦੇਵੋ ਦੇਵੋ ਵਧਾਈਆਂ ਹਿੰਦ ਵਾਸੀਓ, ਦੇਵੋ ਦੇਵੋ ਵਧਾਈਆਂ ਹਿੰਦ ਵਾਸੀਓ, ਮੈਂ ਪੁੱਤਰ ਵਿਆਹੁਣ ਚੱਲਿਆ, ਮੈਂ ਪੁੱਤਰ ਵਿਆਹੁਣ ਚੱਲਿਆ, ਮੈਂ ਪੁੱਤਰ ਵਿਆਹੁਣ ਚੱਲਿਆ।
ਦੇਵੋ ਦੇਵੋ ਵਧਾਈਆਂ ਹਿੰਦ ਵਾਸੀਓ, ਮੈਂ ਪੁੱਤਰ ਵਿਆਹੁਣ ਚੱਲਿਆ। ਸਾਧ ਸੰਗਤ ਜੀ, ਹੁਣ ਆਪਣੇ ਦੋਵਾਂ ਪੁੱਤਰਾਂ ਨੂੰ ਸ਼ਹੀਦੀ ਦਾ ਜਾਮ ਪੀਂਦਿਆਂ ਤੱਕ ਕੇ ਸਤਿਗੁਰੂ ਜੀ ਸਿੰਘਾਂ ਦੀ ਬੇਨਤੀ ਤੇ ਰਾਤ ਵੇਲੇ ਜਦੋਂ ਕਿਲ੍ਹਾ ਛੱਡਦੇ ਨੇ ਮਹਾਰਾਜ ਪੀਰੇ ਹਿੰਦ ਮਿਹਰ ਅਵਧ ਕਹਿ ਕੇ, ਤੇ ਇਹਨਾਂ ਇਲਾਕਿਆਂ ਥਾਣੀ ਹੁੰਦਿਆਂ ਸਤਿਗੁਰੂ ਜੀ ਮਾਛੀਵਾੜੇ ਦੇ ਜੰਗਲਾਂ ਵੱਲ ਨੂੰ ਜਾਂਦੇ ਨੇ। ਤੇ ਸੰਗਤ ਜੀ, ਉਧਰ ਹੁਣ ਝਾਤੀ ਮਾਰੀਏ ਮਾਤਾ ਗੁਜਰ ਕੌਰ ਜੀ, ਕਿਉਂਕਿ ਦੋ ਪੜਾਵਾਂ ਦੇ ਵਿੱਚ ਇਤਿਹਾਸ ਵੰਡਿਆ ਜਾਂਦਾ ਨਾ, ਪਰਿਵਾਰ ਤੇ ਤਿੰਨਾਂ ਹਿੱਸਿਆਂ 'ਚ ਵੰਡਿਆ ਗਿਆ, ਪਰ ਮੁੱਖ ਜਿਹੜਾ ਆਪਾਂ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜੀ ਵਿੱਚ ਸ਼ਹਾਦਤ ਦਾ ਜਾਮ ਪੀਂਦੇ ਨੇ ਤੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਸਾਹਿਬ ਜੀ, ਉਹ ਸਾਧ ਸੰਗਤ ਇਤਿਹਾਸ ਤੇ ਬਹੁਤ ਲੰਮਾ, ਸੰਖੇਪ ਜੀ ਬੇਨਤੀ ਕਰਾਂ, ਤੁਸੀਂ ਜਾਣਦੇ ਵੀ ਹੋ, ਇਤਿਹਾਸ ਸਾਰਾ ਸਰਵਣ ਕਰਦੇ ਰਹਿੰਦੇ ਹੋ ਮਹਾਂਪੁਰਖਾਂ ਪਾਸੋਂ। ਗੰਗੂ ਦੇ ਘਰ ਤੋਂ ਗ੍ਰਿਫਤਾਰੀ, ਕਿਉਂਕਿ ਗੰਗੂ ਨੇ ਨਮਕ ਹਰਾਮੀ ਕੀਤੀ, ਆਪਣੇ ਘਰ ਤੋਂ ਗ੍ਰਿਫਤਾਰੀ, ਮਾਇਆ ਵਾਲੀ ਖੁਰਜੀ ਚੁਰਾ ਲਈ। ਤੇ ਜਦੋਂ ਮਾਂ ਜੀ ਆਖਣ ਲੱਗੇ ਪੁੱਤਰ ਗੰਗੂ, ਮਾਤਾ ਗੁਜਰੀ ਜੀ ਕਹਿੰਦੇ ਵੀ ਪੁੱਤਰ ਜਿੰਨੀ ਮਾਇਆ ਦੀ ਜ਼ਰੂਰਤ ਹੈ ਤੇਰੇ ਕੋਲ ਹੈ ਤੇ ਤੂੰ ਵਰਤ ਲੈ। ਕਹਿੰਦਾ ਕਿਹੜੀ ਮਾਇਆ ਦੀ ਗੱਲ ਕਰਦੇ ਹੋ? ਇੱਕ ਤੇ ਤੁਹਾਨੂੰ ਬਾਗੀਆਂ ਨੂੰ ਘਰ ਵਿੱਚ ਪਨਾਹ ਦਿੱਤੀ ਤੇ ਮੈਨੂੰ ਚੋਰ ਆਖਦੇ ਹੋ, ਮੇਰੇ ਤੇ ਇਲਜ਼ਾਮ ਲਾਉਂਦੇ। ਮਾਤਾ ਜੀ ਕਹਿੰਦੇ ਪੁੱਤਰ ਮੈਂ ਤੇ ਇਹੋ ਜਿਹੀ ਕੋਈ ਗੱਲ ਆਖੀ ਨਹੀਂ। ਪਰ ਸਾਧ ਸੰਗਤ ਇੱਕ ਨਾ ਸੁਣੀ ਮਾਂ ਜੀ ਦੀ, ਪਿੰਡ ਦੇ ਚੌਧਰੀ ਕੋਲ ਗਿਆ, ਇਹ ਦੋਨੇ ਰਲੇ ਜਾ ਕੇ ਮੋਰਿੰਡੇ ਜਾਨੀ ਖਾਨ ਤੇ ਮਾਨੀ ਖਾਨ ਕੋਲ ਸ਼ਿਕਾਇਤ ਕਰ ਦਿੱਤੀ। ਉਹ ਤੇ ਅੱਗੇ ਹੀ ਚਾਹੁੰਦੇ ਸਨ ਸਿੰਘਾਂ ਦੀ ਖਬਰ। ਉਹ ਮਨੋ ਮਨੀ ਬਹੁਤ ਖੁਸ਼ ਹੋਏ ਤੇ ਆ ਗਏ ਜਾਨੀ ਖਾਨ, ਮਾਨੀ ਖਾਨ ਥਾਣੇਦਾਰ, ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰ ਲਿਆ। ਸਾਧ ਸੰਗਤ ਹੱਥ ਕੜੀਆਂ ਲਾ ਲੀਆਂ, ਬੇੜੀਆਂ ਪਾ ਲੀਆਂ। ਨਗਰ ਤੋਂ ਜਦੋਂ ਲੈ ਕੇ ਜਾ ਰਹੇ ਨੇ, ਇਹਦੇ ਘਰ ਤੋਂ ਬਾਹਰ, ਗੰਗੂ ਦੇ ਪਿੰਡ ਤੋਂ ਬਾਹਰ ਸਹੇੜੀ ਪਿੰਡ, ਤੇ ਨਗਰ ਦੀਆਂ ਔਰਤਾਂ, ਪਿੰਡ ਦੀਆਂ ਬੀਬੀਆਂ ਭੱਜ ਕੇ ਆਈਆਂ। ਹੁਣ ਵੀ ਕੋਈ ਵਾਕਿਆ ਵਾਪਰੇ ਤੇ ਲੋਕ ਭੱਜ ਭੱਜ ਕੇ ਆ ਕੇ ਦੇਖਦੇ ਨੇ ਵੀ ਕੀ ਗੱਲ ਹੋਈ, ਕੌਣ ਨੇ ਇਹ। ਪਿੰਡ ਦੀਆਂ ਹਿੰਦੂ ਬੀਬੀਆਂ ਕਹਿੰਦੀਆਂ ਨਹੀਂ ਸਾਨੂੰ ਤੇ ਇੰਜ ਲੱਗਦੇ ਨੇ ਜਿਵੇਂ ਰਾਮ ਜੀ ਤੇ ਲక్ష్ਮਣ ਜੀ ਚੱਲੇ ਹੋਣੇ ਬਨਵਾਸ ਨੂੰ, ਇਹ ਤੇ ਸੋਹਣੇ ਬਹੁਤ ਲੱਗਦੇ ਨੇ, ਇਹ ਨੰਨੇ ਮੁੰਨੇ ਕੌਣ ਨੇ? ਮੁਸਲਮਾਨ ਬੀਬੀਆਂ ਕਹਿਣ ਲੱਗੀਆਂ ਸਾਨੂੰ ਤੇ ਇੰਜ ਲੱਗਦੇ ਨੇ ਜਿਵੇਂ ਮੁਹੰਮਦ ਸਾਹਿਬ ਦੇ ਦੋਹਤਰੇ ਹਸਨ ਤੇ ਹੁਸੈਨ ਹੁੰਦੇ ਨੇ। ਸਾਧ ਸੰਗਤ ਜਿੰਨੇ ਮੂੰਹ ਓਨੀਆਂ ਗੱਲਾਂ ਲੋਕ ਕਰਦੇ ਨੇ, ਕੀ ਗੁਨਾਹ ਕੀਤਾ ਹੋਵੇਗਾ ਇਹਨਾਂ ਨੇ ਜੋ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਸਾਧ ਸੰਗਤ ਆਖਰਕਾਰ ਜਿਨ੍ਹਾਂ ਨੂੰ ਪਤਾ ਸੀ ਉਹ ਕਹਿਣ ਲੱਗੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਫਰਜ਼ੰਦ ਨੇ ਛੋਟੇ ਤੇ ਉਹਨਾਂ ਦੇ ਬਜ਼ੁਰਗ ਮਾਤਾ ਨੇ। ਇੱਕ ਰਾਤ ਮੋਰਿੰਡੇ ਥਾਣੇ ਕੱਟੀ ਹੈ। ਅਗਲੀ ਸਵੇਰ ਗੱਡਿਆਂ ਦੇ ਵਿੱਚ ਬਿਠਾ ਕੇ ਸਰਹੰਦ ਲੈ ਕੇ ਜਾ ਰਹੇ ਨੇ। ਰਸਤੇ ਵਿੱਚ ਵੀ ਤਸੀਹੇ ਦਿੱਤੇ ਗਏ ਸਾਹਿਬਜ਼ਾਦਿਆਂ ਨੂੰ। ਦੂਨਾ ਸਿੰਘ ਦੀ ਹੰਡੂਰੀਆ ਲਿਖਦੇ ਨੇ, ਪਿੱਪਲ ਦੇ ਦਰਖਤ ਦੇ ਨਾਲ ਬੰਨ੍ਹ ਕੇ ਗਲੇਲੇ ਮਾਰੇ ਗਏ ਸਾਹਿਬਜ਼ਾਦਿਆਂ ਦੇ। ਸਰਹੰਦ ਪਹੁੰਚ ਕੇ ਸਾਧ ਸੰਗਤ ਵਜ਼ੀਰ ਖਾਨ ਨੂੰ ਪੁੱਛਿਆ ਗਿਆ ਅਹਿਲਕਾਰਾਂ ਵੱਲੋਂ ਵੀ ਗੁਰੂ ਦੇ ਫਰਜ਼ੰਦ ਤੇ ਗੁਰੂ ਜੀ ਦੀ ਮਾਤਾ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਮਾਤਾ ਅਸੀਂ ਗ੍ਰਿਫਤਾਰ ਕਰ ਲਏ ਨੇ, ਇਹਨਾਂ ਨੂੰ ਕਿੱਥੇ ਰੱਖਣਾ ਹੈ? ਉਹ ਕਹਿਣ ਲੱਗਾ ਕੈਦ ਕਰ ਦਿਓ ਇਹਨਾਂ ਨੂੰ ਠੰਡੇ ਬੁਰਜ ਦੇ ਵਿੱਚ, ਇਹ ਕਿਹੜਾ ਕੋਈ ਸ਼ਾਹੀ ਮਹਿਮਾਨ ਨੇ, ਇਹਨਾਂ ਨੂੰ ਗ੍ਰਿਫਤਾਰ ਕਰ ਦਿਓ। ਠੰਡਾ ਬੁਰਜ ਧਰਤੀ ਤੋਂ 140 ਫੁੱਟ ਉੱਚਾ।
ਸਾਧ ਸੰਗਤ, ਆ ਕੈਸੇ ਦਿਨ ਚੱਲ ਰਹੇ ਨੇ, ਜਰਾ ਝਾਤੀ ਮਾਰ ਕੇ ਵੇਖੋ। ਕਹਿੰਦੇ ਨਾ ਤੇ ਇਹਨਾਂ ਨੂੰ ਕੋਈ ਛਕਣ ਨੂੰ ਦੇਣਾ, ਨਾ ਕੁਝ ਇਹਨਾਂ ਨੂੰ ਗਰਮ ਬਸਤਰ ਦੇਣਾ ਹੈ। ਸਾਧ ਸੰਗਤ, ਸੋਚ ਕੇ ਵੇਖੋ ਜਰਾ ਇਹ ਗੱਲ, ਇਹ ਗੁਰੂਆਂ ਦਾ, ਗੁਰੂ ਦੇ ਸਾਹਿਬਜ਼ਾਦਿਆਂ ਦਾ ਇਤਿਹਾਸ ਮਹਿਸੂਸ ਕਰਨ ਵਾਲਾ ਹੈ, ਨਾ ਕਿ ਕੇਵਲ ਕੰਨ ਰਸ ਸੁਣ ਕੇ ਨਹੀਂ ਜਾਣਾ, ਕੇਵਲ ਇਹਨੂੰ ਹਿਰਦੇ 'ਚ ਵਸਾ ਕੇ ਜਾਣਾ ਹੈ। ਸੰਗਤ ਜੀ, ਮਾਤਾ ਜੀ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚ ਕੈਦ ਕਰ ਦਿੱਤਾ ਗਿਆ ਤੇ ਨਾਲ ਹੀ ਕਚਹਿਰੀ ਲਾ ਲਈ ਸੂਬੇ ਸਰਹੰਦ ਨੇ। ਸੁਨੇਹਾ ਆ ਗਿਆ, ਮਾਤਾ ਜੀ ਨੂੰ ਕਹਿੰਦੇ ਆਪਣੇ ਪੋਤਰਿਆਂ ਨੂੰ ਭੇਜੋ, ਕਚਹਿਰੀ ਲੱਗੀ ਹੈ। ਮਾਤਾ ਗੁਜਰ ਕੌਰ ਜੀ ਕਹਿਣ ਲੱਗੇ, ਕੀ ਗੱਲ, ਕਿਉਂ ਕਚਹਿਰੀ ਲਾਈ, ਕੀ ਗੁਨਾਹ ਕੀਤਾ ਮੇਰੇ ਪੋਤਰਿਆਂ ਨੇ? ਇਹਨਾਂ ਨੇ ਕੋਈ ਚੋਰੀ ਕੀਤੀ, ਕੋਈ ਕਤਲ ਕੀਤਾ? ਦੱਸੋ ਤਾਂ ਸਹੀ ਕਿਹੜੀ ਗੱਲ ਦੀ ਸਜ਼ਾ ਦੇਣ ਲੱਗੇ ਹੋ? ਮੈਂ ਚੱਲਦੀਆਂ ਨਾਲ, ਜੋ ਕੁਝ ਪੁੱਛਣਾ ਮੇਰੇ ਕੋਲੋਂ ਪੁੱਛੋ। ਤੇ ਸਾਧ ਸੰਗਤ, ਉਹ ਸਿਪਾਹੀ ਕਹਿਣ ਲੱਗੇ, ਨਾ ਮਾਂ ਜੀ, ਸਾਨੂੰ ਮਜਬੂਰ ਨਾ ਕਰੋ, ਤੁਸੀਂ ਨਹੀਂ ਨਾਲ ਜਾ ਸਕਦੇ, ਤੁਹਾਡਾ ਨਹੀਂ ਹੁਕਮ ਸਾਨੂੰ, ਕੇਵਲ ਸਾਹਿਬਜ਼ਾਦਿਆਂ ਨੂੰ ਲੈ ਕੇ ਜਾਣਾ ਹੈ, ਤੁਹਾਡੇ ਪੋਤਰਿਆਂ ਨੂੰ ਲੈ ਕੇ ਜਾਣਾ ਹੈ। ਧੱਕਾ ਕਰਕੇ ਲੈ ਆਏ ਸਾਹਿਬਜ਼ਾਦਿਆਂ ਨੂੰ ਦੋਵਾਂ ਨੂੰ। ਤੇ ਮਾਂ ਜੀ ਨੇ ਤੁਰਨ ਲੱਗਿਆਂ ਆਖੀ ਇੱਕ ਗੱਲ, ਮਾਂ ਜੀ ਕਹਿਣ ਲੱਗੇ, ਦੇਖੋ ਬੱਚਿਓ, ਮੇਰੇ ਲਾਡਲੇ ਲਾਲ ਦੇ ਲਾਲ ਪੁੱਤਰ, ਆਹ ਗੱਲਾਂ ਯਾਦ ਰੱਖਣੀਆਂ, ਤੁਹਾਡੇ ਦਾਦਾ ਜੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਤੁਹਾਡੇ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ, ਨਾ ਉਹ ਅੱਜ ਤੱਕ ਕਿਸੇ ਦੇ ਅੱਗੇ ਝੁਕੇ ਤੇ ਨਾ ਹੀ ਤੁਸੀਂ ਝੁਕਣਾ ਹੈ। ਮਾਂ ਜੀ ਕਿਸੇ ਗੱਲ ਦਾ ਫਿਕਰ ਨਾ ਕਰੋ, ਕੁਝ ਨਹੀਂ ਹੁੰਦਾ। ਬਾਬਾ ਜੋਰਾਵਰ ਸਿੰਘ ਜੀ ਨੇ ਉੱਤਰ ਦਿੱਤਾ। ਕਚਹਿਰੀ ਵਿੱਚ ਪਹੁੰਚੇ ਤੇ ਸਾਧ ਸੰਗਤ, ਇਹ ਵਜ਼ੀਰ ਖਾਨ ਨੇ ਆਪਣੇ ਵੱਡੇ ਵੱਡੇ ਅਹਿਲਕਾਰ ਬੁਲਾਏ, ਕਾਜੀ ਮਲਾਣੇ ਬੁਲਾਏ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬੱਚਿਆਂ ਤੇ ਫਤਵਾ ਸੁਣਾਉਣਾ ਹੈ। ਤੇ ਇਹਨਾਂ ਦਾ ਮਨ ਦਾ ਇੱਕ ਮਨਸੂਬਾ ਹੈ ਵੀ ਗੁਰੂ ਦੇ ਸਾਹਿਬਜ਼ਾਦਿਆਂ ਨੂੰ ਈਨ ਮਨਵਾ ਲਈਏ, ਇਹਨਾਂ ਦਾ ਜ਼ਮੀਰ ਖਰੀਦ ਲਈਏ ਅਸੀਂ ਤੇ ਗੁਰੂ ਦੀ ਆਪਣੇ ਆਪ ਹਾਰ ਹੋ ਜਾਵੇਗੀ। ਸਰੀਰਾਂ ਤੋਂ ਅਸੀਂ ਕੀ ਲੈਣਾ ਸਾਧ ਸੰਗਤ, ਕਿਉਂਕਿ ਜਾਨੋਂ ਮਾਰ ਮੁਕਾਉਣਾ ਵਾਸਤੇ ਇਹਨਾਂ ਵਾਸਤੇ ਸੁਖਾਲੀ ਗੱਲ ਸੀ, ਉਹ ਤੇ ਝਟਪਾਟੀ ਕੰਮ ਖਤਮ ਹੋ ਜਾਣਾ ਸੀ। ਪਰ ਇਹਨਾਂ ਦਾ ਇੱਕੋ ਇੱਕ ਮਨਸੂਬਾ ਵੀ ਇਹਨਾਂ ਦਾ ਜ਼ਮੀਰ ਖਰੀਦ ਲਈਏ ਅਸੀਂ, ਇਹਨਾਂ ਨੂੰ ਮੁਸਲਮਾਨ ਬਣਾ ਲਈਏ ਤੇ ਆਪਣੇ ਆਪ ਗੁਰੂ ਦੀ ਹਾਰ ਹੋ ਜਾਵੇਗੀ। ਸਾਧ ਸੰਗਤ, ਕਚਹਿਰੀ ਵਿੱਚ ਪਹੁੰਚੇ ਸਾਹਿਬਜ਼ਾਦੇ, ਕਿਸੇ ਤੋਂ ਡਰੇ ਨਹੀਂ, ਘਬਰਾਏ ਨਹੀਂ। ਸਾਰਿਆਂ ਵੱਲ ਜਰਾ ਘੁੰਮ ਕੇ ਵੇਖਿਆ ਦੋਨਾਂ ਸਾਹਿਬਜ਼ਾਦਿਆਂ ਨੇ, ਇਹ 7 ਤੇ 9 ਸਾਲ ਦੇ, ਬਾਕੀ ਸਾਰੇ ਵਡੇਰੀਆਂ ਉਮਰਾਂ ਦੇ। ਤੇ ਦੋਨੇ ਸਾਹਿਬਜ਼ਾਦਿਆਂ ਨੇ ਕੀ ਕੀਤਾ, ਕਿਉਂਕਿ ਸਾਰੇ ਤੇ ਵੈਰੀ ਬੈਠੇ ਸਨ, ਕੋਈ ਵੀ ਫਤਿਹ ਬੁਲਾਉਣ ਵਾਲਾ ਨਹੀਂ ਸੀ। ਦੋਨਾਂ ਸਾਹਿਬਜ਼ਾਦਿਆਂ ਨੇ, ਵੀਰਾਂ ਨੇ ਇੱਕ ਦੂਜੇ ਵੱਲ ਮੁਖ ਕੀਤਾ ਤੇ ਹੱਥ ਜੋੜ ਕੇ ਆਖਿਆ, ਵੀਰਾ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਕਰੋ ਕਿਰਪਾ ਜਰਾ, waheguru ਜੀ ਕਾ
ਖਾਲਸਾ, waheguru ਜੀ ਕੀ ਫਤਿਹ।
ਫਤਿਹ ਬੁਲਾਈ ਤੇ ਸੁੱਚਾ ਨੰਦ ਤਿਲਮਲਾ ਉੱਠਿਆ। ਉਹ ਬੱਚਿਓ, ਤੁਹਾਡੇ ਪਿਤਾ ਦਾ ਅਨੰਦਪੁਰ ਦਾ ਦਰਬਾਰ ਨਹੀਂ ਏ, ਇੱਥੇ ਝੁੱਕ ਕੇ ਸਲਾਮ ਕਰੋ, ਅੱਲਾਹੂ ਅਕਬਰ ਕਹੋ ਤੇ ਬਖਸ਼ੇ ਜਾਓਗੇ, ਨਹੀਂ ਤੇ ਸਖਤ ਸਜ਼ਾਵਾਂ ਮਿਲਣਗੀਆਂ। ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ ਕਹਿਣ ਲੱਗੇ, ਉਹ ਸੁੱਚਾ ਨੰਦ, ਸਾਡੇ ਪਿਤਾ ਨੇ ਸਾਨੂੰ ਜੋ ਸਿਖਾਇਆ ਅਸੀਂ ਤੇ ਉਹੀ ਆਖਾਂਗੇ, ਜਾਂ ਜੋ ਤੇਰਾ ਦਿਲ ਕਰਦਾ ਤੂੰ ਕਰ ਲੈ, ਜਿਹੜੀ ਸਜ਼ਾ ਦੇਣੀ ਦੇ ਲਵੋ, ਪਰ ਤੁਹਾਡੇ ਆਖੇ ਅਸੀਂ ਜੋ ਤੁਸੀਂ ਆਖੋਗੇ ਉਹ ਨਹੀਂ ਆਖਾਂਗੇ, ਤੁਹਾਡਾ ਧੱਕਾ ਕਬੂਲ ਨਹੀਂ ਕਰਾਂਗੇ। ਸਾਧ ਸੰਗਤ, ਕਿਸੇ ਵੇਲੇ ਭਗਤ ਨਾਮਦੇਵ ਜੀ ਨੂੰ ਪਕੜ ਕੇ ਨਾ, ਇਹ 1200 ਸਦੀ ਈਸਵੀ ਦੀ ਗੱਲ ਹੈ, ਭਗਤ ਨਾਮਦੇਵ ਜੀ ਨੂੰ ਪਕੜ ਕੇ ਰਾਜਾ ਮੁਹੰਮਦ ਬਿਨ ਤੁਗਲਕ, ਦਿੱਲੀ ਦਾ ਰਾਜਾ, ਬੇੜੀਆਂ ਵਿੱਚ ਜਕੜ ਕੇ ਤੇ ਹਾਥੀ ਮੂਹਰੇ ਸੁੱਟਣ ਲੱਗੇ ਨੇ ਭਗਤ ਨਾਮਦੇਵ ਜੀ ਨੂੰ। ਕਹਿੰਦੇ, ਨਾਮਦੇਵ, ਜਾਂ ਤੇ ਆ ਮਰੀ ਹੋਈ ਗਾਂ ਜਵਾ ਦੇ ਤੇ ਜਾਂ ਫਿਰ ਦੀਨ ਇਸਲਾਮ ਕਬੂਲ ਕਰ ਲਾ, ਅੱਲਾ ਅੱਲਾ ਆਖ। ਤੇ ਸਾਧ ਸੰਗਤ, ਭਗਤ ਨਾਮਦੇਵ ਜੀ ਕਹਿੰਦੇ, ਬਾਦਸ਼ਾਹ, ਆ ਮਰੀ ਹੋਈ ਗਾਂ ਮੇਰੇ ਆਖੇ ਕਿਵੇਂ ਜੀ ਸਕਦੀ ਹੈ? ਸੁਲਤਾਨ ਪੁੱਛੈ ਸੁਨਬੇ ਨਾਮਾ, ਦੇਖੋ ਰਾਮ ਤੁਮਾਰੇ ਕਾਮਾ, ਨਾਮਾ ਸੁਲਤਾਨੇ ਬਾਦਲਾ, ਦੇਖੋ ਤੇਰਾ ਹਰ ਬੀਠਲਾ।
ਤੁਮਾਰੇ
ਮੈਂ ਤੇਰਾ ਦੇਖਦਾ ਕਿਹੜਾ ਤੇਰਾ ਬੀਠਲ ਭਗਵਾਨ ਹੈ। ਬਿਸਮਿਲ ਗਊ ਦੇਊ ਜਵਾਏ, ਨਾਤਰ ਗਰਦਨ ਮਾਰੋ ਠਾਏ। ਬਾਦਸ਼ਾਹ ਐਸੀ ਕਿਉਂ ਹੋਏ, ਮੇਰਾ ਕੀਆ ਕਛੂ ਨਾ ਹੋਏ, ਕਰ ਹੈ ਰਾਮ ਹੋਏ ਹੈ ਸੋਏ। ਬਾਦਸ਼ਾਹ ਚੜਿਓ ਅਹੰਕਾਰ, ਅਹੰਕਾਰ ਦੇ ਘੋੜੇ ਤੇ ਚੜਿਆ ਬਾਦਸ਼ਾਹ, ਗੱਜ ਹਸਤੀ ਦੀਨੋ ਚਮਕਾਰ। ਤੇ ਭਗਤ ਨਾਮਦੇਵ ਜੀ ਨੂੰ ਮਾਂ ਨੂੰ ਬੁਲਾਇਆ ਗਿਆ ਭਗਤ ਨਾਮਦੇਵ ਜੀ ਦੀ। ਕਹਿੰਦੇ ਆ ਵੀ ਹੀਲਾ ਵਰਤ ਕੇ ਦੇਖ ਲੈਨੇ, ਮਾਵਾਂ ਦੇ ਆਖੇ ਸ਼ਾਇਦ ਮੰਨ ਜਾਵੇ ਪੁੱਤ। ਭਗਤ ਨਾਮਦੇਵ ਜੀ ਦੀ ਮਾਤਾ, ਮਾਤਾ ਗੌਣਾ ਬਾਈ, ਉਹ ਕਹਿਣ ਲੱਗੀ, ਪੁੱਤਰ ਨਾਮਿਆ ਵੇ ਪੁੱਤਰ ਨਾਮਦੇਵ, ਮੈਂ ਤੈਨੂੰ ਅੱਗੇ ਵੀ ਬੜੀ ਵਾਰੀ ਕਹਿੰਦੇ ਆ ਸੁਣਿਆ, ਕਰੀਮਾ ਰਹੀਮਾ ਅੱਲਾ ਤੂੰ ਗਣੀ, ਉਦੋਂ ਵੀ ਤੇ ਅੱਲਾ ਅੱਲਾ ਆਖਦਾ ਹੀ ਹੈ ਪੁੱਤਰ, ਅੱਜ ਵੀ ਅੱਲਾ ਕਹਿ ਦੇ, ਕਰ ਲੈ ਦੀਨ ਇਸਲਾਮ ਕਬੂਲ, ਕੀ ਫਰਕ ਪੈਂਦਾ ਹੈ? ਤੇ ਭਗਤ ਨਾਮਦੇਵ ਜੀ ਆਪਣੀ ਮਾਂ ਨੂੰ ਕਹਿੰਦੇ, ਮਾਂ, ਉਹ ਜੇ ਮੈਂ ਅੱਲਾ ਆਖਦਾ ਤੇ ਆਪਣੀ ਮੌਜ ਵਿੱਚ ਆਖਦਾ, ਕਿਸੇ ਦੇ ਧੱਕੇ ਜੋਰੀ ਨਹੀਂ ਆਖਦਾ, ਪਰ ਜੇ ਇਹਨਾਂ ਵਾਂਗੂ ਤੂੰ ਵੀ ਮੈਨੂੰ ਆਖੇਂ ਵੀ ਅੱਲਾ ਕਹਿ ਪੁੱਤਰ, ਤੇ ਜਾ ਫਿਰ ਮਾਂ ਤੂੰ ਮੇਰੀ ਮਾਂ ਹੀ ਨਹੀਂ ਤੇ ਮੈਂ ਤੇਰਾ ਪੁੱਤਰ ਹੀ ਨਹੀਂ। ਨਾ ਹੋ ਤੇਰਾ ਪੂੰਗੜਾ ਨਾ ਤੂੰ ਮੇਰੀ ਮਾਏ, ਪਿੰਡ ਪੜੈ ਤੋ ਹਰ ਗੁਣ ਗਾਏ। ਇਹ ਗੱਲ ਆਖ ਦਿੱਤੀ ਭਗਤ ਨਾਮਦੇਵ ਜੀ ਨੇ। ਉਸੇ ਤਰ੍ਹਾਂ ਅੱਜ ਸਾਹਿਬਜ਼ਾਦੇ ਕਹਿਣ ਲੱਗੇ, ਤੁਹਾਡਾ ਜੋ ਦਿਲ ਕਰਦਾ ਜਿਹੜੀ ਸਜ਼ਾ ਦੇਣੀ ਹੈ ਦੇ ਲਓ, ਪਰ ਅਸੀਂ ਉਹੀ ਆਖਾਂਗੇ ਜੋ ਸਾਡੇ ਪਿਤਾ ਨੇ ਸਾਨੂੰ ਸਿਖਾਇਆ। ਆਓ ਪ੍ਰੇਮ ਨਾਲ ਸਰਵਣ ਕਰਿਓ ਜੀ। ਸਾਡਾ ਅੱਲਾ ਵੀ ਹੈ ਉਹੀ।